ਫਿਰ ਮਨ ਦੀ ਮੂਰਖਤਾਈ, ਫਿਰ ਦਾਨਵਾਨ ਬਣ ਕੇ ਬੈਠ ਗਿਆ ਕਿ ਦੱਸੋ ਕੀ ਦਈਏ। ਆਪ ਨੂੰ ਹੰਕਾਰ ਦੇ ਵਿੱਚ ਲੈ ਗਿਆ, ਆਪਣੇ ਮਨ ਨੂੰ ਹੰਕਾਰ ਦੇ ਵਿੱਚ ਲੈ ਗਿਆ ਕਿ ਦੱਸੋ ਤੁਹਾਨੂੰ ਕੀ ਦਈਏ, ਮੈਂ ਹੁਣੇ ਹਾਜ਼ਰ ਕਰ ਦਿੰਦਾ। ਲੈਣਾ ਪ੍ਰਮਾਤਮਾ ਦੇ ਕੋਲੋਂ ਹੈ। ਜੀ ਨੂੰ ਪਤਾ ਤੇ ਲੱਗ ਗਿਆ ਵੀ ਇਹ ਜਿਹੜਾ ਸਾਧ ਸੰਗਤ ਵਾਲਾ ਜਿਹੜਾ ਇਹ ਹੈ ਨਹੀਂ, ਪਰ ਇਹਨੂੰ ਜਿਹੜਾ ਗਿਆਨ ਕਰਾਉਣਾ ਹੈ, ਸਾਡਾ ਫਰਜ਼ ਬਣਦਾ ਹੈ। ਕਬੀਰ ਜੀ ਆਖਣ ਲੱਗੇ ਕਿ ਤੈਨੂੰ, ਤੂੰ ਆਖਦਾ ਹੈ ਕਿ ਕੁਝ ਨਾ ਕੁਝ। ਸੰਗਤ ਜੀ, ਉਹ ਆਖਦੇ ਹਨ ਕਿ ਉਹ ਮਾਇਆ ਦਾ ਭੰਡਾਰੀ ਸੀ। ਇੱਕਦਮ ਨਿਕਲਿਆ, ਮੁਖਾਰ ਦੇ ਵਿੱਚੋਂ ਬੋਲ ਨਿਕਲਿਆ, ਕਿਸ ਚੀਜ਼ ਦੀ ਲੋੜ ਹੈ, ਮੈਂ ਹੁਣੇ ਹਾਜ਼ਰ ਕਰ ਦਿੰਦਾ। ਸੰਗਤ ਜੀਓ, ਤੇ ਮੇਰਾ ਵੀ ਉਸ ਪ੍ਰਮਾਤਮਾ ਦੇ ਨਾਲ ਜੁੜਨਾ ਕਰੋ। ਤੇ ਕਬੀਰ ਜੀ ਆਖਣ ਲੱਗੇ ਕਿ ਬੈਠ ਜਾ ਭਗਤਾ, ਬੈਠ ਜਾ। ਆਖਦੇ ਹਨ ਕਿ ਮਨ ਚੰਚਲ ਹੈ, ਸੰਗਤ ਦੇ ਵਿੱਚ ਜੀ ਨਹੀਂ ਲੱਗਦਾ। ਜੀਓ, ਇੱਥੋਂ ਜਾਵਾਂ ਜੀਓ, ਉਹਨਾਂ ਦੇ ਵਿੱਚ ਆਤਮਾ ਤੇ ਪ੍ਰਮਾਤਮਾ। ਜਿਸ ਵਕਤ ਸਰੀਰ ਵੀ ਬੈਠੇ ਨਾ ਤੇ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਫਿਰ ਪ੍ਰਮਾਤਮਾ ਪੈਂਦਾ ਹੈ, ਫਿਰ ਉਸ ਨੂੰ ਪਾਇਆ ਜਾ ਸਕਦਾ ਹੈ। ਫਿਰ ਕਬੀਰ ਵਰਗੀਆਂ ਤਾਰਾਂ ਜੁੜਦੀਆਂ ਨੇ, ਫਿਰ ਕਬੀਰ ਵਾਂਗੂ ਹਿਰਦੇ। ਕੁਦਰਤ ਕੇ ਸਭ ਬੰਦੇ।
ਸਰਬ।
ਕਹਿ ਕਬੀਰ ਕਬੀਰ।
ਅੱਜ ਸ਼੍ਰੋਮਣੀ ਸੰਤ ਸਤਿਗੁਰੂ ਕਬੀਰ ਦਾਸ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ ਹੈ। ਅਸੀਂ ਕਬੀਰ ਨਗਰ ਦੇ ਵਿੱਚ, ਜੋ ਤੁੰਗਬਾਲਾ ਦੇ ਵਿੱਚ ਹੈ, ਇਸ ਧਰਮਸ਼ਾਲਾ ਦੇ ਵਿੱਚ, ਮੰਦਿਰ ਦੇ ਵਿੱਚ ਇਹ ਕਾਰਜਕ੍ਰਮ ਮਨਾਇਆ। ਸਮੂਹ ਸੰਗਤ ਨੂੰ ਬਹੁਤ ਬਹੁਤ ਵਧਾਈ ਹੋਵੇ ਔਰ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜੋ ਕਬੀਰ ਸਾਹਿਬ ਨੇ ਜੋ ਸਿੱਖਿਆ ਦਿੱਤੀ ਹੈ, ਉਸ ਮਾਰਗ ਤੇ ਚੱਲਣਾ ਹੈ। ਉਸ ਮਾਰਗ ਤੇ ਚੱਲ ਕੇ ਆਪਣੇ ਸਮਾਜ ਨੂੰ ਵਧੀਆ ਬਣਾਉਣਾ ਹੈ ਔਰ ਅੱਛੇ ਤਰੀਕੇ ਦੇ ਨਾਲ, ਚੰਗੇ ਤਰੀਕੇ ਦੇ ਨਾਲ ਸਾਰਿਆਂ ਨੂੰ ਨਾਲ ਲੈ ਕੇ ਅੱਗੇ ਵਧਣਾ ਹੈ ਜੀ। Thank you.
ਪਹੁੰਚੇ ਹੋ ਮੰਦਿਰ ਦੇ ਵਿੱਚ, ਕੀ ਕਹਿਣਾ?
ਮੈਂ ਅੱਜ ਤੁੰਗਬਾਲਾ ਕਬੀਰ ਮੰਦਿਰ ਦੇ ਵਿੱਚ ਇਹਨਾਂ ਦੇ ਸੱਦੇ ਦੇ ਉੱਤੇ ਆਇਆ ਤੇ ਮੈਨੂੰ ਵੇਖ ਕੇ ਬਹੁਤ ਖੁਸ਼ੀ ਹੋਈ ਆ। ਸੰਗਤ ਬਹੁਤ ਆਈ ਆ। ਸਾਨੂੰ ਕਬੀਰ ਮਹਾਰਾਜ ਦੇ ਜਨਮ ਤੋਂ ਉਹਨਾਂ ਦੇ ਬੋਲਬਾਣੀ, ਜੋ ਜੋ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕਰਵਾਇਆ, ਸਾਨੂੰ ਉੱਥੋਂ ਸਿੱਖਿਆ ਲੈਣੀਆਂ ਚਾਹੀਦੀਆਂ। ਸਾਨੂੰ ਇੱਕ ਦੂਜੇ ਦੇ ਨਾਲ ਜੋ ਸਿਖਾ ਕੇ ਗਏ ਆ, ਭਾਈਚਾਰਾ ਕਾਇਮ ਰੱਖਣਾ ਚਾਹੀਦਾ। ਮੈਂ ਇੱਕ ਇਹ ਵੀ ਬੇਨਤੀ ਕਰਾਂਗਾ ਲੋਕਾਂ ਨੇ, ਜਿਵੇਂ ਆ ਪਿੱਛੇ ਜੇ ਥੋੜ੍ਹਾ ਜਿਹਾ ਸਮੇਂ ਪਹਿਲਾਂ ਚੱਲਣ ਲੱਗ ਪਿਆ ਕਿ ਆ ਵਾਦ ਵਿਵਾਦ ਚੱਲਦੇ ਆ ਹਿਮਾਚਲ ਇਹ ਉਹ, ਨਹੀਂ, ਸਾਨੂੰ ਇਹੋ ਜਿਹੀਆਂ ਗੱਲਾਂ 'ਚ ਨਹੀਂ ਪੈਣਾ ਚਾਹੀਦਾ। ਆਪਸ ਦੇ ਵਿੱਚ ਇੱਕ ਦੂਜੇ ਨਾਲ ਪ੍ਰੇਮ ਭਾਵਨਾ ਰਹਿਣਾ ਚਾਹੀਦਾ। ਸਾਨੂੰ ਕਬੀਰ ਮਹਾਰਾਜ ਜੀ ਇਹੀ ਸਿਖਾ ਕੇ ਗਏ ਆ ਵੀ ਅਸੀਂ ਇੱਕ ਦੂਜੇ ਦਾ ਮਾਣ ਸਤਿਕਾਰ ਕਰੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।